ਪਾਕਿਸਤਾਨ ਜਾ ਕੇ ਸੁਰਖੀਆਂ ਦੇ ਵਿੱਚ ਬਣੇ ਰਹਿਣ ਵਾਲੇ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਪਾਕਿਸਤਾਨ ਜਾਣ ਦੀ ਤਿਆਰੀ ਵਿੱਚ ਨੇ। ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਵਿੱਚ ਜਾਣ ਤੋਂ ਲੈ ਕੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਖੁੱਲਣ ਤੱਕ ਅਤੇ ਐਲਾਨ ਹੋਣ ਤੋਂ ਬਾਅਦ ਨੀਂਹ ਪੱਥਰ ਰੱਖਣ ਤੱਕ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਜਾ ਕੇ ਸੁਰਖੀਆਂ ਬਟੋਰਦੇ ਆ ਰਹੇ ਨੇ। ਹੁਣ ਫਿਰ ਨਵਜੋਤ ਸਿੰਘ ਸਿੱਧੂ ਨੇ ਪਾਕਿਸਤਾਨ ਜਾਣ ਦੀ ਗੱਲ ਆਖੀ ਹੈ। ਦਰਅਸਲ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਦੇ ਵਿੱਚ ਸ਼੍ਰੀ ਕਰਤਾਰਪੁਰ ਸਾਹਿਬ ਦੇ ਆਲੇ ਦੁਆਲੇ ਲਾਂਘਾ ਖੋਲ੍ਹਣ ਲਈ ਹੋ ਰਹੇ ਨਿਰਮਾਣ ਅਤੇ ਬਣ ਰਹੇ ਹੋਟਲਾਂ ਨੂੰ ਕਰਤਾਰਪੁਰ ਸਾਹਿਬ ਦੇ ਨਜ਼ਦੀਕ ਬਣਾਉਣ ਦੇ ਪੱਖ ਦੇ ਵਿੱਚ ਨਹੀਂ। ਉਹਨਾਂ ਮੁਤਾਬਕ ਸ਼੍ਰੀ ਕਰਤਾਰਪੁਰ ਸਾਹਿਬ ਦੇ ਕੁਦਰਤੀ ਅਤੇ ਰੂਹਾਨੀ ਨਜ਼ਾਰੇ ਨੂੰ ਬਿਲਡਿੰਗਾਂ ਦੀ ਭੇਟ ਨਹੀਂ ਚੜ੍ਹਨ ਦੇਣਾ ਚਾਹੀਦਾ। ਕਰਤਾਰਪੁਰ ਸਾਹਿਬ ਦੇ ਨੇੜੇ ਤੇੜੇ ਹੋ ਰਹੇ ਨਿਰਮਾਣ ਨੂੰ ਕਿਤੇ ਦੂਰ ਕਰਨ ਦੇ ਲਈ ਸਿੱਧੂ ਆਉਣ ਵਾਲੇ ਦਿਨਾਂ ਵਿੱਚ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਚਿੱਠੀ ਲਿਖਣ ਜਾ ਰਹੇ ਨੇ ਅਤੇ ਪਾਕਿਸਤਾਨ ਜਾ ਕੇ ਵੀ ਉਹ ਇਹਨਾਂ ਹੋਟਲਾਂ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਕਿਤੇ ਦੂਰ ਬਣਾਉਣ ਦੀ ਸਿਫਾਰਿਸ਼ ਕਰਨਗੇ।
ਇਸ ਲਾਂਘੇ ਤੋਂ ਉੱਤੇ ਸਾਡੇ ਲਈ ਇਹ ਕੌਮ ਦੀ ਗੱਲ ਹੈ, ਇਹ ਕਿਸੇ ਇੰਡੀਵਿਜੂਅਲ ਦੀ ਗੱਲ ਕੀ ਹੈ? ਸਿੱਧੂ ਇੱਕ ਜ਼ਰਰਾ ਹੈ, ਮਤਲਬ ਧੂੜ ਹੈ, ਕੁਝ ਨਹੀਂ ਹੈ। ਸਮਝੋ ਮੇਰੀ ਗੱਲ। ਕਿਉਂ ਇਹ ਕ੍ਰੈਡਿਟ ਕਿਉਂ? ਕ੍ਰੈਡਿਟ ਸਾਰੀ ਕੌਮ ਦਾ ਹੈ। ਇਹਦੇ ਚ ਬਾਰਾਂ ਤੇਰਾਂ ਕਰੋੜ ਲੋਕਾਂ ਦਾ ਭਲਾ ਹੈ। ਔਰ ਜਿਹੜੇ ਦੂਜੇ ਵੀ ਨੇ ਇਸ ਕੌਮ ਨੂੰ ਦੇਖ ਕੇ ਜਿਹੜੇ ਅਚੰਭਿਤ ਰਹਿੰਦੇ ਆ ਵੀ ਇਹ ਯਾਰ ਐਡੀ ਜ਼ਬਰਦਸਤ ਕੌਮ ਹੈ, ਉਹ ਵੀ ਉੱਥੇ ਆਉਣਗੇ। ਮਤਲਬ ਸਰਕਟ ਬਣਾਤਾ ਉਹਨਾਂ ਨੇ, ਤਿੰਨਾਂ ਦਾ ਸਰਕਟ ਬਣਾਤਾ। ਲੇਕਿਨ ਇੱਕ ਚੀਜ਼ ਦੀ ਮੈਂ ਚਿੱਠੀ ਲਿਖੂੰਗਾ, ਤੁਹਾਨੂੰ ਮੈਂ ਅੱਜ ਦੱਸ ਰਿਹਾ, ਚਿੱਠੀ ਲਿਖੂੰਗਾ। ਉਹ ਚਿੱਠੀ ਮੈਂ ਦੋਨੋਂ ਪਾਸੇ ਲਿਖੂੰਗਾ। ਉਹ ਚਿੱਠੀ ਇਹ ਹੈ ਵੀ ਜੋ ਬਾਬਾ ਜੀ ਦਾ ਜਿਹੜਾ ਦਰਬਾਰ ਅੱਜ ਹੈ ਉੱਥੇ, ਉਹਨੂੰ ਬਿਲਡਿੰਗਾਂ ਦਾ ਉਹੀ ਨਾ ਬਣਾ ਦਈਏ। ਉਹ ਉਹਦੀ ਜਿਹੜੀ ਗਰਮਾ ਹੈ, ਉਹਦੀ ਜਿਹੜੀ ਨੈਚੁਰਲ। ਦੇਖੋ, ਮੈਂ ਉੱਥੇ ਰੋਟੀ ਖਾ ਗਿਆ, ਮੈਂ ਮਤਲਬ ਅੱਜ ਤੱਕ ਜ਼ਿੰਦਗੀ ਕਦੇ ਅੱਠ ਰੋਟੀਆਂ ਨਹੀਂ ਖਾਧੀਆਂ, ਜਦੋਂ ਜਵਾਨ ਹੁੰਦੇ ਖੇਡਦੇ ਖੂਡਦੇ ਉਦੋਂ ਖਾਧੀਆਂ। ਮਿੱਠੀ ਬਾਬੇ ਨੇ ਜਿੱਥੇ ਹਲ ਵਾਹਿਆ, ਉੱਥੇ ਖੇਤਾਂ ਦੀ ਮਿੱਠੀ ਰੋਟੀ ਜਿਹੜੀ ਉਹ ਕਣਕ ਨਿਕਲਦੀ ਹੈ, ਉੱਥੋਂ ਗੰਨਾ ਨਿਕਲਦਾ, ਉਹਨੂੰ ਉੱਦਾਂ ਪ੍ਰੀਜ਼ਰਵ ਰੱਖੀਏ, ਰਾਈਟ? ਇਹਨੂੰ ਕੋਈ ਇੱਕ ਕੰਕਰੀਟ ਜੰਗਲ ਨਾ ਬਣਾ ਦਈਏ, ਕਿਉਂਕਿ ਉੱਥੇ ਫਾਈਵ ਸਟਾਰ ਹੋਟਲ ਵੀ ਬਣਨੇ ਆ, ਕਿਉਂਕਿ ਉੱਥੇ ਉਸਾਰੀ ਬਹੁਤ ਜ਼ਬਰਦਸਤ ਤਰੀਕੇ ਨਾਲ ਚੱਲਦੀ ਹੈ। ਕਈ ਵਾਰ ਅਸੀਂ ਜਿਹੜੀ ਉਹਦੀ ਓਰੀਜਨੈਲਿਟੀ ਹੈ ਉਹਨੂੰ ਪ੍ਰੀਜ਼ਰਵ ਕਰਨਾ ਨਹੀਂ ਆ। ਮਤਲਬ ਇੱਕ ਮੁਹਿੰਮ ਹੋਵੇ ਉੱਥੇ ਵੀ ਉੱਥੇ ਰੁੱਖ ਲੱਗੇ ਹੋਣ। ਉਹ ਇੱਕ ਸੌ ਚਾਰ ਏਕੜ ਉਹਨਾਂ ਜ਼ਮੀਨ ਅਕਵਾਇਰ ਕਰ ਲਈ ਹੈ, ਉਹਨੂੰ ਉਸ ਤਰ੍ਹਾਂ ਦੇ ਤਰੀਕੇ ਦੇ ਨਾਲ ਰੱਖੀਏ ਔਰ ਉਹਨੂੰ ਨੈਚੁਰਲ ਸੀ।
ਹੋਟਲ ਨਾ
ਹੋਟਲ ਮਤਲਬ ਦੂਰ ਹੋਣ, ਜੇ ਹੋਟਲ ਪਵੇ। ਨਹੀਂ, ਮੈਂ ਇਹ ਕਹਿ ਰਿਹਾ ਨਾ ਤੁਹਾਨੂੰ ਕਿ ਜਿਹੜੇ ਹੋਟਲ ਹਾਟਲ ਹੋਣ, ਜਿਹੜੇ ਹੋਟਲ ਹਾਟਲ ਹੋਣ ਉਹ ਥੋੜੇ ਦੂਰ ਹੋਣ। ਇਹ ਮੈਂ ਤੁਹਾਨੂੰ ਚਿੱਠੀ ਤੁਹਾਨੂੰ ਮੈਂ ਅਸ਼ੋਰ ਕਰਦਾ ਤੁਹਾਨੂੰ ਕਿ ਮੈਂ ਇਹ ਚਿੱਠੀ ਬਹੁਤ ਛੇਤੀ ਲਿਖਣ ਵਾਲਾ, ਕੱਲ ਲਿਖੂੰਗਾ ਜਾਂ ਪਰਸੋਂ ਲਿਖੂੰਗਾ। ਹੋ ਸਕਦਾ ਮੈਂ ਪਰਸਨਲ ਜਾ ਕੇ ਮਿਲ ਕੇ ਉਹਨਾਂ ਨੂੰ ਕਹਾਂ ਵੀ ਭਾਈ ਇਹ ਸਾਡੀ ਗੱਲ ਮੰਨ ਲਓ, ਕਿਉਂਕਿ ਇਹ ਇਹ ਕਰੋੜਾਂ ਲੋਕਾਂ ਦੀ ਦਿੱਖ ਦਾ ਸਵਾਲ ਹੈ, ਕਰੋੜਾਂ ਲੋਕਾਂ ਦੀ ਆਸਥਾ ਦਾ ਸਵਾਲ ਹੈ, ਸਾਡਾ ਮੱਕਾ ਹੈ ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹਦੀ ਜਿਹੜੀ ਆਇਡੈਂਟੀਟੀ ਹੈ ਉਹ ਓਰੀਜਨੈਲਿਟੀ ਚ ਬਣੀ ਰਹੇ। ਦੇਖੋ ਮੇਰੀ ਦੇਖੋ ਹੁਣ ਦੇਖੋ ਇਹ ਯਾਰ ਮੇਰੀ ਗੱਲ ਹੁਣ ਇਹ ਹੁਣ ਦੇਖੋ ਤੁਸੀਂ ਕਿੰਨੀ ਵਧੀਆ ਇਹ ਗੱਲ ਕੀਤੀ ਹੈ। ਮੈਂ ਤੇ ਇੱਕੋ ਗੱਲ ਕਹੀ ਹੈ ਕਿ ਭਾਈ ਇਹ ਮਜ਼ਹਬ ਹੈ, ਮਜ਼ਹਬ ਕਦੇ ਤੋੜਦਾ ਨਹੀਂ।
ਮਜ਼ਹਬ ਨੂੰ ਜਿਹੜੇ ਲੋਕ ਟੂਲ ਬਣਾਉਂਦੇ ਆ ਔਰ ਗਲਤ ਕਰਦੇ ਆ, ਮੈਂ ਉਸ ਬਾਰੇ ਗੱਲ ਕੀਤੀ ਹੈ ਕਿ ਦੁਨੀਆ ਦਾ ਕੋਈ ਮਜ਼ਹਬ ਤੋੜਦਾ ਨਹੀਂ, ਜੋੜਨ ਵਾਲੇ ਨੂੰ ਮਾਣ ਮਿਲਦਾ, ਤੋੜਨ ਵਾਲੇ ਨੂੰ ਅਪਮਾਨ ਮਿਲਦਾ। ਇਹ ਲਾਂਘਾ ਜੋੜਨ ਵਾਲਾ ਹੈ। ਇਹ ਅਸੰਖਯ ਸੰਭਾਵਨਾਵਾਂ ਮੈਂ ਕਹੀਆਂ ਸੀਗੀਆਂ, ਇਨਫਿਨਿਟ ਪੋਸਿਬਿਲਿਟੀਜ਼। ਤੁਸੀਂ ਵੇਖਿਓ, ਜਦੋਂ ਦਾ ਇਹ ਲਾਂਘੇ ਖੁੱਲਣ ਦੀ ਗੱਲ ਪੂਰੀ ਤਰ੍ਹਾਂ ਮਨਜ਼ੂਰ ਹੋਈ ਹੈ, ਦੇਖੋ ਪੈਸਿਆਂ ਦੀ ਵੀ ਬਾਰਿਸ਼ ਹੋ ਰਹੀ ਹੈ, ਥਾੜ ਥਾੜ ਥਾੜ। ਮੈਂ ਕਹਿੰਦਾ ਮੇਰਾ ਡਿਪਾਰਟਮੈਂਟ ਤਾਂ ਨਿਹਾਲ ਹੀ ਹੋਇਆ ਪਿਆ। ਇਹ ਤੇ ਦੇਖੋ, ਜਿਹੜਾ ਇਹਦੇ 'ਚ ਵਿਘਨ ਪਾਊ ਉਹ ਕੱਖ ਦਾ, ਜਿਹੜਾ ਇਹਨੂੰ ਹੁਲਾਰਾ ਦਊ ਉਹ ਲੱਖ ਦਾ। ਇਹ ਪੱਕੀ ਹੈ, ਇਹ ਗੱਲ ਮੈਂ ਤੁਹਾਨੂੰ ਗਰੰਟੀ ਦੇ ਦਿੰਦਾ। ਅੱਛਾ, ਹੁਣ ਤੁਸੀਂ ਮੈਨੂੰ ਦੱਸੋ, ਇਹ ਚਮਤਕਾਰ ਨਹੀਂ ਹੈ? ਇਹ ਕਰਾਮਾਤ ਨਹੀਂ ਬਾਬੇ ਦੀ? ਮੈਨੂੰ ਦੱਸੋ, ਉਹੀ ਬੰਦਾ ਕਹੀ ਜਾਂਦਾ ਜੀ ਮੈਂ ਜੀ ਮੌਜ ਕਾਹਦਾ, ਕੋਈ ਨਹੀਂ ਇਹਦੇ 'ਚ। ਇਹਦੇ 'ਚ ਬਾਬੇ ਦੀ ਮਿਹਰ ਹੈ ਤੇ ਬਾਰਾਂ ਕਰੋੜ ਨਾਮ ਨਾਨਕ ਨਾਮ ਲੇਵਾ ਜਿਹੜੇ, ਉਹਨਾਂ ਦੀਆਂ ਦੁਆਵਾਂ ਤੇ ਉਹਨਾਂ ਦੀਆਂ ਅਰਦਾਸਾਂ ਨੇ, ਇਹ ਇਹ ਉਹਨਾਂ ਦਾ ਕ੍ਰੈਡਿਟ ਹੈ।